ਉਹ ਹੀ ਗੱਲ ਨਹੀਂ ਦੁਆਰਾ ਕਰਦਾ 我不会了，我不会了，真的，<noise> ਸਾਨੂੰ ਰੋਕੀ ਸਤਿ ਸ਼੍ਰੀ ਅਕਾਲ ਜੀ ਸਰ ਕੀ ਮਾਮਲਾ ਜੀ ਇਹ ਸਾਨੂੰ ਬਿਆਨ ਦਰਜ ਕਰਾਇ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ ਉਹਨੂੰ ਸਾਡੇ ਮੇਰੀ ਹੀ ਭਝਾਈ ਦੀ ਸ਼ਹ ਦੇ ਉੱਤੇ ਉਹਦਾ ਭਾਂਜਾ ਜਿਹੜਾ ਆ ਉਹ ਲੈ ਗਿਆ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ ਭਝਾਈ ਨੂੰ ਹਰਾਸ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਂਦੇ ਸੰਨੀ ਕੁਮਾਰ ਨਾਮ ਦਾ ਆਇਆ ਜੋ ਜਗਰਾਉਂ ਰਹਿੰਦਾ ਆ ਮੈਨੂੰ ਉਹਦੇ ਐਡਰੈਸ ਵਾਰੀ ਪਤਾ ਨਹੀਂ ਲੇਕਿਨ ਘਰ ਮੈਂ ਜਾਣਦੀ ਆ ਵੀ ਉਹਦੇ ਨਾਲ ਭੇਜਿਆ ਆ ਅਸੀਂ ਤੁਰੰਤ ਐਕਸ਼ਨ ਲੈਂਦੇ ਆ ਮੌਕੇ ਤੇ ਪੁੱਜੇ ਆ ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ ਚ ਬਰਾਮਦ ਕਰ ਲਿਆ ਤੇ ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੇ ਜਗਰਾਉਂ ਤੋਂ ਜੀ ਜਗਰਾਉਂ ਤੋਂ ਕੋਈ ਬੱਸ ਸਟੈਂਡ ਵਗੈਰਾ ਤੋਂ ਜਾਂ ਹੋਟਲ ਤੋਂ ਨਹੀਂ ਨਹੀਂ ਉਹਨਾਂ ਦੇ ਘਰ ਹੀ ਸੀ ਓਕੇ ਮੁੰਡਾ ਆਪਣੇ ਘਰ ਹੀ ਲੈ ਕੇ ਗਿਆ ਸੀ ਉਹ ਲੜਕੀ ਅਸੀਂ ਬਰਾਮਦ ਕਰ ਲਈ ਆ ਮਾਨਯੋਗ ਜੱਜ ਸਾਹਿਬ ਦੇ 164 ਦੇ ਬਿਆਨ ਕਰਾਤੇ ਆ ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ ਅਸੀਂ ਮਾਰੀ ਨਕੇਦਨ ਛੱਡ ਆਏ ਸੀ ਫਿਰ ਅਫਰਦਰ ਕੀ ਕਾਰਵਾਈ ਹੋਈ ਫਰਦਰ ਇਹ ਹੋ ਰਹੀ ਜੀ ਐਕੋਸਰਮਾਨ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ ਅੱਜ ਤਫਤੀਸ਼ ਮੁਕੰਮਲ ਕਰਕੇ ਅੱਜ ਦੇ ਰਿਮਾਨਤੇ ਸੀ ਹੁਣ ਮਾਨਯੋਗ ਅਦਾਲਤ ਦੇ ਪੇਸ਼ ਕਰ ਚੱਲੇ ਆ ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ ਬਾਕੀ ਸੱਤ ਤਾਰਾ ਕਿਹੜੀ ਕਿਹੜੀ ਲਗਾਈ ਗਈ ਹੈ ਅਸੀਂ ਲਗਾਈ ਹੈ ਜੀ 363 366 120 ਬੀ 9 10 11 ਬਾਲ ਬਾਬਾ ਐਕਟ 2006 ਲੜਕੇ ਵੱਲੋਂ ਜਿਹੜਾ ਲੜਕੀ ਨੂੰ ਲਜਾਇਆ ਗਿਆ ਸੀ ਉਹ ਕੀ ਕਹਿ ਕੇ ਲਜਾਇਆ ਗਿਆ ਸੀ ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਂ ਦੀ ਗੱਲਬਾਤ ਕੀਤੀ ਕੋਈ ਵਿਆਹ ਦਾ ਚਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ ਲਾ ਕੇ ਪੂਰੀ ਨਹੀਂ ਸੀ ਮੰਨਦੀ ਲੇਕਿਨ ਉਹ ਉਹਦੀ ਭੁਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ ਉਹਦਾ ਪੂਰਾ ਵਿੱਚ ਹੱਥ ਹੈ ਠੀਕ